ਕਿਹੜੇ ਖੂਹ 'ਚ ਪੈ ਗਈ ਦੁਨੀਆ ਆ, ਇੰਨਾ ਧੱਕਾ।
ਸਾਡਾ ਘਰੋਂ ਜੀ ਚੱਲ ਗਿਆ, ਹੁਣ ਰੋਡ ਜਾਮ ਹੈ, ਕੋਈ ਨਹੀਂ।
ਦੋ ਘੰਟੇ ਹੋ ਗਏ ਸਰ, ਪੁਲਿਸ ਇੱਥੋਂ ਵੇਖ ਕੇ ਭੱਜ ਗਈ, ਉਹਨਾਂ ਨੂੰ ਪੁੱਛੋ।
ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਇੱਕ ਵੱਡਾ ਸੜਕੀ ਹਾਦਸਾ ਵਾਪਰਿਆ। ਦੱਸ ਦਈਏ ਕਿ ਤੇਜ਼ ਰਫ਼ਤਾਰ ਗੱਡੀ ਦੇ ਵੱਲੋਂ ਐਕਟਿਵਾ ਸਵਾਰ ਮਾਂ ਧੀ ਨੂੰ ਜ਼ਬਰਦਸਤ ਟੱਕਰ ਮਾਰੀ ਗਈ, ਜਿਸ ਦੇ ਵਿੱਚ ਮਾਂ ਗੁਰਮੀਤ ਕੌਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਅ, ਧੀ ਜਿਹੜੀ ਸੀ ਇੰਦਰਜੀਤ ਕੌਰ, ਉਹ ਬਾਲ-ਬਾਲ ਬਚੀ ਹੈ। ਦੱਸ ਦਈਏ ਕਿ ਜਦੋਂ ਇਹ ਹਾਦਸਾ ਵਾਪਰਦਾ ਹੈ, ਉਸ ਦੌਰਾਨ ਧੀ ਦੇ ਵੱਲੋਂ ਮੌਕੇ ਤੇ ਹੀ ਅ, ਜਿਹੜਾ ਹੈ ਰਿਸ਼ਤੇਦਾਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ, ਜਿਸ ਤੇ ਸਥਾਨਕ ਲੋਕਾਂ ਦੇ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ। ਹਾਲਾਂਕਿ ਜਦੋਂ ਇਹ ਹਾਦਸਾ ਵਾਪਰਦਾ ਹੈ ਤਾਂ ਹਾਦਸੇ ਤੋਂ ਬਾਅਦ ਗੱਡੀ ਚਾਲਕ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਹਾਲਾਂਕਿ ਜਦੋਂ ਦੱਸ ਦਈਏ ਕਿ ਲੋਕਾਂ ਦੇ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ ਤਾਂ ਪੁਲਿਸ ਜਿਹੜੀ ਹੈ ਦੇਰੀ ਦੇ ਨਾਲ ਪਹੁੰਚਦੀ ਹੈ, ਜਿਸ ਕਰਕੇ ਅ, ਸਥਾਨਕ ਲੋਕਾਂ ਦੇ ਵਿੱਚ ਰੋਸ ਹੈ ਤੇ ਉਹਨਾਂ ਦੇ ਵੱਲੋਂ ਜ਼ਬਰਦਸਤ ਹੰਗਾਮਾ ਜਿਹੜਾ ਹੈ ਸੜਕ ਦੇ ਉੱਤੇ ਕੀਤਾ ਗਿਆ। ਹਾਲਾਂਕਿ ਪੁਲਿਸ ਜਦੋਂ ਪਹੁੰਚੀ ਤਾਂ ਉਹਨਾਂ ਦੇ ਵੱਲੋਂ ਜਿਹੜਾ ਹੈ ਪਰਿਵਾਰ ਨੂੰ ਆਸ਼ਵਾਸਨ ਦਿੱਤਾ ਗਿਆ ਹੈ ਕਿ ਜਲਦ ਤੋਂ ਜਲਦ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕੀਤੀ ਜਾਵੇਗੀ। ਧੀ ਦਾ ਰੋ ਰੋ ਕੇ ਬੇਹੱਦ ਬੁਰਾ ਹਾਲ ਹੈ। ਇੱਕ ਵਾਰ ਤੁਹਾਨੂੰ ਤਸਵੀਰਾਂ ਵਿਖਾਉਂਦੇ ਹਾਂ ਤੇ ਅ, ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ, ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਉਹਨਾਂ ਮੌਕਾ ਹੀ ਨਹੀਂ ਦਿੱਤਾ ਜੀ ਹਸਪੀਟਲ।
ਪੁਲਿਸ ਵਾਲੇ ਆਏ?
ਪੁਲਿਸ ਵਾਲੇ ਆਏ ਸੀ, ਆਏ ਸੀ ਤੇ ਹੁਣ ਮੌਕਾ ਵੇਖਣ ਗਏ ਆ ਤੇ ਕੋਈ ਹਲੇ ਕਾਰਵਾਈ ਅਜੇ ਨਹੀਂ।
ਪੁਲਿਸ ਵਾਲੇ ਵੀ ਉਹੋ ਹੀ ਆ ਜਿਹੜੇ ਆ ਫਿਲਮ ਨਾ, ਦੂਜੀ ਪੁਲਿਸ ਕੋਈ ਨਹੀਂ ਆਈ।
ਕੋਈ ਨਹੀਂ ਆਇਆ ਜੀ।
ਪੁਲਿਸ ਕਾਰਵਾਈ ਨਹੀਂ ਜੇ ਕੋਈ ਹੋਈ ਆ।
ਗੱਡੀ ਵਾਲੇ।
ਘੰਟਾ ਭਾਜੀ ਹੋ ਗਿਆ ਜੇ ਮੇਰੇ ਪਿੰਡ ਫੋਨ ਗਿਆ ਸੀ ਵੀ ਇੱਦਾਂ ਤੇਰੇ ਗੁਆਂਢੀ ਜਿਹੜੇ ਨੇ ਇਹ ਐਕਸੀਡੈਂਟ ਹੋ ਗਏ ਤੇ ਇੱਦਾਂ ਡੈਥ ਹੋ ਗਈ ਆ। ਡੇਢ ਘੰਟਾ ਹੋ ਗਿਆ ਪੁਲਿਸ ਕਾਰਵਾਈ ਨੂੰ ਰਹੇ ਆ ਕਰਨ, ਕਿਸੇ ਨੇ ਕੋਈ ਪੁਲਿਸ ਕਾਰਵਾਈ ਨਹੀਂ, ਕੋਈ ਅਜੇ ਤੱਕ ਐਂਬੂਲੈਂਸ ਨਹੀਂ, ਕੋਈ ਸੁਣਾਈ ਨਹੀਂ ਹੈਗੇ। ਮਹਾਜਨ ਹਸਪੀਟਲ ਦੇ ਵਿੱਚ ਗਏ ਆ ਕਲਦਾਉਣ। ਆਹ ਗੱਲਬਾਤ ਆ ਵਾ, ਕੁੜੀ ਨਾਲ ਹੀ ਇਹਨੂੰ ਮੌਕੇ ਦਾ ਸਾਰਾ ਪਤਾ ਹੈਗਾ।
ਵਿਚਾਰੀ ਨੂੰ ਤਾਂ ਕਿਸੇ ਨੇ ਪਾਣੀ ਦਾ ਘੁੱਟ
ਤੇ ਇਹਦਾ ਤੇ ਵਿਚਾਰੇ ਦਾ ਘਰ ਦਾ ਜਿਹੜਾ ਨਾ ਬਿਲਕੁਲ ਦੀਵਾ ਬੁਝਣ ਵਾਲੀ ਗੱਲ ਹੋ ਗਈ ਜੇ। ਇੱਕ ਲੱਤਾਂ ਤੋਂ ਆਰੀ ਜੀ ਇਹਦਾ ਭਰਾ, ਉਹ ਘਰ ਬੈਠਾ ਜੇ ਤੇ ਇਹ ਇਹ ਵਿਚਾਰੀ ਇਹਨੇ ਧੀ ਜਵਾਈ, ਆਹ ਧੀ ਤੇ ਆਹ ਜਵਾਈ ਨੂੰ ਪੁੱਤ ਬਣਾਇਆ ਇਹਨੇ, ਤੇ ਇਹਨਾਂ ਦੇ ਸਿਰ ਤੇ ਘਰ ਸੀ।
ਦੀਵਾ ਬੁਝ ਗਿਆ ਜੀ ਇਹ ਘਰ ਦਾ। ਤੇ ਗੱਡੀ ਨੰਬਰ ਆ ਵੀਰ ਨੂੰ ਇਹ ਹੁਣੇ ਲਿਖਾ ਕੇ ਗਿਆ ਜੀ।
ਗੱਡੀ ਨੰਬਰ ਐਚ ਆਰ ਹੰਡਰਡ ਚਾਲੀ ਵੀਹ।
ਕਿਹੜੀ ਗੱਡੀ ਆ?
ਗੱਡੀ ਦਾ ਨਹੀਂ ਇਸ ਗੱਲ ਦਾ ਪਤਾ, ਨੰਬਰ ਆ ਗਿਆ, ਗੱਡੀ ਵੀ ਆਪੇ ਆ ਜਾਣਾ ਜਦੋਂ ਇਹ ਹਰਿਆਣਾ ਨੰਬਰ ਗੱਡੀ ਜੀ।
ਤੇ ਫਿਰ ਬੋਲੇ ਭਾਜੀ, ਕਿਹੜਾ ਨੰਬਰ ਹੈ?
ਐਚ ਆਰ ਹੰਡਰਡ ਚਾਲੀ ਵੀਹ।
ਭਾਈ, ਦੋ ਤਿੰਨ ਘੰਟੇ ਹੋ ਗਏ ਸਾਨੂੰ ਬੈਠਿਆਂ ਨੇ ਤੇ ਮੈਂ ਅੰਮ੍ਰਿਤਸਰ ਚੱਲ ਕੇ ਵੀ ਆ ਗਿਆ, ਉਹ ਕੋਈ ਸੁਣਵਾਈ ਨਹੀਂ ਹੋਣੀ। ਪੁਲਿਸ ਵਾਲੇ ਇੱਥੇ ਆਏ ਨੇ, ਚਲੇ ਗਏ ਨੇ। ਉਹ ਕਦੀ ਕਹਿੰਦੇ ਤਾਂ ਘਣੀਆਂ ਨੂੰ ਪੈਂਦਾ ਤੇ ਕਦੀ ਕਹਿੰਦੇ ਫਤਿਹਗੜ੍ਹ ਨਹੀਂ ਪੈਂਦਾ ਵਾ। ਸਾਨੂੰ ਕੋਈ ਸਮਝ ਨਹੀਂ ਲੱਗਦੀ ਕੀ ਕਰਦੇ ਆ।
ਕੀ ਲੱਗਦੇ ਤੁਹਾਡੇ?
ਮੇਰੀ ਕੁੜੀ ਨਹੀਂ ਆ, ਇਹ ਉਹਦਾ ਘਰ ਵਾਲਾ। ਉਹਨਾਂ ਦਾ ਹੈ ਕੋਈ ਨਹੀਂਗਾ, ਇਹ ਤਾਂ ਆਦਮਪੁਰੇ ਰਹਿੰਦੇ ਨੇ।
ਗੱਡੀ ਥੋੜੀ ਹੋਰ
ਇਹਦਾ ਭਰਾ ਵਾ, ਉਹ ਵੀ ਲੱਤੋਂ ਉਦਾਂ ਹੀ ਆ।
ਤੇ ਹੁਣ ਚੱਕਾ ਕਿਉਂ ਜਾਮ ਕੀਤਾ?
ਚੱਕਾ ਇਸ ਕਰਕੇ ਜਾਮ ਕੀਤਾ, ਅਜੇ ਤੱਕ ਕਿਸੇ ਦੀ ਕੋਈ ਸੁਣਾਈ ਨਹੀਂ ਹੋਈ, ਘੰਟਾ ਡੇਢ ਘੰਟਾ ਹੋ ਗਿਆ। ਪੁਲਿਸ ਆਈ ਹੈ, ਪੁਲਿਸ ਵੀ ਚੁੱਪ ਕਰਕੇ ਮੁੜਦੀ ਜਾਣ ਡਈ ਆ।
ਹੁਣ
ਚੱਕਾ ਇਸ ਕਰਕੇ ਜਾਮ ਕੀਤਾ ਗਿਆ, ਕੋਈ ਨਾ ਕੋਈ ਕਾਰਵਾਈ ਤੇ ਸੁਣਾਈ ਹੋਣੀ ਚਾਹੀਦੀ ਹੈ ਨਾ।
ਹੋਣਾ ਹੀ ਚਾਹੀਏ।
ਘਰ ਚੂੜੀਆਂ ਮਹਾਜਨਾ ਹਸਪੀਟਲ ਦੇ ਲਾਗੇ ਖਲੋਤੇ ਆ। ਆਜਮਪੁਰ ਤੋਂ ਜੇ ਸਾਡੇ ਭਰਾ ਵਾ ਨਾਲ, ਇਹ ਇਹਨਾਂ ਦੀ ਵਾਈਫ, ਉਹਨਾਂ ਦੀ ਜਿਹੜੀ ਨੂੰਹ ਹੀ ਨਾਲ ਉਹ ਜਾ ਰਹੇ ਸੀ। ਆਹ ਵੇਖੋ ਖਲੋਤੀ ਲਾਗੇ, ਤੇ ਇਹਦੇ ਕੋਲ ਹੀ ਇੱਥੇ ਆ ਬੱਸ ਮੰਡੀ ਦੇ ਕੋਲ ਹੀ ਕੋਈ ਅਣਜਾਣ ਗੱਡੀ ਆ ਜਿਹੜਾ ਕਿ ਇਹਨਾਂ ਨੂੰ ਫੇਟ ਮਾਰ ਕੇ ਸੁੱਟ ਗਿਆ ਤੇ ਇਹਨਾਂ ਦੀ ਮਦਰ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਆ ਜੀ। ਗੱਡੀ ਲੰਘ ਉੱਤੋਂ ਦੀ। ਮੌਕੇ ਤੇ ਮੌਤ ਹੋ ਗਈ ਆ। ਤੇ ਇਹ ਦੱਸ ਰਿਹਾ ਵੀ ਲਾਗੇ ਦੇ ਪ੍ਰਸ਼ਾਸਨ ਵੀ ਆਇਆ, ਪਰ ਉਹ ਇੱਕ ਵਾਰੀ ਇੱਥੋਂ ਚਲਾ ਗਿਆ ਵਾ। ਹੁਣ ਉਹਨਾਂ ਨੇ ਆਪਣਾ ਰੋਡ ਜਿਹੜਾ ਉਹ ਬੰਦ ਕਰਤਾ, ਡੈੱਡ ਬੋਡੀ ਇੱਥੇ ਰੱਖੀ ਆ। ਇਹ ਬਣਦੀ ਕਾਰਵਾਈ ਪ੍ਰਸ਼ਾਸਨ ਕਰੇ, ਇਹਨਾਂ ਨੂੰ ਭਰੋਸਾ ਦਿਵਾਵੇ ਤਾਂ ਜੋ ਇਹ ਰੋਡ ਜਿਹੜਾ ਜੀ ਟਾਈਮ ਨਾਲ ਖੁੱਲ ਸਕੇ।
ਦਾ ਪਤਾ ਲੱਗਾ ਸੀ ਬਟਾਲਾ ਰੋਡ ਤੇ ਐਕਸੀਡੈਂਟ ਹੋਇਆ, ਉੱਥੇ ਮੌਕੇ ਤੇ ਪਹੁੰਚੇ ਆ ਤੇ ਮੌਕੇ ਤੇ ਆ ਕੇ ਵੇਖਿਆ ਤੇ ਜਨਾਨੀ ਡੈਥ ਹੋ ਗਈ ਆ। ਜਿਹੜੀ ਬਣਦੀ ਕਾਰਵਾਈ ਆ ਉਹ ਲੱਗੇ ਕਾਰਵਾਈ ਮੈਡੀਕਲ ਕੀਤੀ ਜਾਂਦੀ ਆ। ਬਾਕੀ ਹੁਣ ਵੇਖ ਲੈਂਦੇ ਹਾਂ।